Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਐਸਆਈ ਬੂਟਾ ਸਿੰਘ, ਮੁੱਖ ਅਫਸਰ ਥਾਣਾ ਸਿਟੀ ਰਾਮਪੁਰਾ ਦੀ ਹਦਾਇਤ ਪਰ ਮਿਤੀ 24/4/25 ਨੂੰ ਸਹਾਇਕ ਥਾਣੇਦਾਰ ਵਿਜੇ ਕੁਮਾਰ ਸਮੇਤ ਪੁਲਿਸ ਪਾਰਟੀ ਦੇ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਜਦ ਪੁਲਿਸ ਪਾਰਟੀ ਏਕਮ ਆਈਐਮ ਦੇ ਥੋੜਾ ਅੱਗੇ ਪੁੱਜੀ ਤਾਂ ਗੱਡੀ ਦੀਆਂ ਲਾਈਟਾਂ ਦੀ ਰੋਸ਼ਨੀ ਵਿੱਚ ਸੱਜੇ ਹੱਥ ਤਿੰਨ ਨੌਜਵਾਨ ਬੈਠੇ ਇੱਕ ਝੋਲਾ ਚਿੱਟੇ ਰੰਗ ਦੀ ਫਰੋਲਾ ਫਰਾਲੀ ਕਰ ਰਹੇ ਦਿਖਾਈ ਦਿੱਤੇ, ਤਾਂ ਜੋ ਪੁਲਿਸ ਪਾਰਟੀ ਦੀ ਗੱਡੀ ਨੂੰ ਦੇਖ ਕੇ ਘਬਰਾ ਗਏ ਅਤੇ ਇੱਕਦਮ ਟੱਲਣ ਦੀ ਕੋਸ਼ਿਸ਼ ਕਰਨ ਲੱਗੇ, ਤਾਂ ਸਹਾਇਕ ਥਾਣੇਦਾਰ ਨੇ ਸ਼ੱਕ ਦੀ ਬਿਨਾ ਪਰ ਇਹਨਾਂ ਤਿੰਨ ਨੌਜਵਾਨ ਸਾਥੀਆਂ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਨਾਮ ਪਤਾ ਪੁੱਛਿਆ, ਜਿਹੜੇ ਪਹਿਲੇ ਤੇ ਆਪਣਾ ਨਾਮ ਜਗਸੀਰ ਸਿੰਘ ਉਰਫ ਗੋਰਾ ਪੁੱਤਰ ਕਾਲਾ ਸਿੰਘ ਵਾਸੀ ਭਾਈ ਰੂਪਾ, ਦੂਜੇ ਨੇ ਆਪਣਾ ਨਾਮ ਗੁਰਦੀਪ ਸਿੰਘ ਉਰਫ ਗਿਆਨੀ ਪੁੱਤਰ ਹਰਪਾਲ ਸਿੰਘ ਵਾਸੀ ਗੁਰੂ ਨਾਨਕਪੁਰਾ ਮੁਹੱਲਾ ਮੰਡੀ ਰਾਮਪੁਰਾ ਅਤੇ ਤੀਸਰੇ ਨੇ ਆਪਣਾ ਨਾਮ ਹਰਜਿੰਦਰ ਸਿੰਘ ਉਰਫ ਲਾਡੀ ਪੁੱਤਰ ਕੁਲਵੰਤ ਸਿੰਘ ਵਾਸੀ ਪੱਤੀ ਕਰਮਚੰਦ ਮਹਾਰਾਜ ਦੱਸਿਆ, ਜਿਨ੍ਹਾਂ ਪਾਸੋਂ 50 ਗ੍ਰਾਮ ਹੈਰੋਇਨ ਅਤੇ 1,27,000 ਰੁਪਇਆ ਨਕਦ ਡਰੱਗ ਮਨੀ ਬਰਾਮਦ ਹੋਈ। ਦੇਖਦੇ ਹਾਂ ਪੂਰਾ ਮਾਮਲਾ, ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਪਣੀ ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਹੈ, ਇਸ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੱਲ੍ਹ ਮਿਤੀ 24/4/25 ਨੂੰ ਤਿੰਨ ਬੰਦੇ ਅਰੈਸਟ ਕੀਤੇ। ਇੱਕ ਜਗਸੀਰ ਸਿੰਘ son of ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਰਾਮਪੁਰਾ ਅਤੇ ਹਰਜਿੰਦਰ ਸਿੰਘ ਲਾਡੀ son of Kulwant Singh ਵਾਸੀ ਮਹਾਰਾਜ। ਇਹਨਾਂ ਪਾਸੋਂ ਅਸੀਂ 50 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਹੈ ਤੇ 1,27,000 ਰੁਪਈਆ ਡਰੱਗ ਮਨੀ ਬਰਾਮਦ ਕਰਕੇ ਇਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 53 ਥਾਣਾ ਸਿਟੀ ਵਿਖੇ ਅੰਡਰ ਸੈਕਸ਼ਨ 21 BNDPS act ਤਹਿਤ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਦੱਸਣਾ ਚਾਹੁੰਦਾ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਵਿਅਕਤੀ ਜਿਹੜਾ ਉਹ ਚਿੱਟਾ ਵੇਚ ਰਿਹਾ ਸੀ, ਉਹ ਹਰਜਿੰਦਰ ਸਿੰਘ ਲਾਡੀ ਸੀ, ਜਿਹੜਾ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰ ਲਿਆ। ਇਹਦੇ ਵਿੱਚ ਇੱਕ ਨਿਹੰਗ ਸਿੰਘ ਵੀ ਵੀਡੀਓ 'ਚ ਦਿਖਾਈ ਦੇ ਰਿਹਾ ਸੀ, ਉਸੇ ਵੀਡੀਓ ਬਾਰੇ ਤੁਹਾਨੂੰ ਦੱਸ ਰਹੇ ਹਾਂ। ਉਹਦੇ ਵਿੱਚ ਇਹ ਜਿਹੜਾ ਚਿੱਟਾ ਵੇਚਣ ਵਾਲੇ 'ਚ ਹਰਜਿੰਦਰ ਸਿੰਘ ਲਾਡੀ ਜਿਹੜਾ ਸ਼ਾਮਲ ਸੀ, ਇਸ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਇਹਨਾਂ ਦੇ ਫਾਰਵਰਡ ਤੇ ਜਿਹੜੇ ਬੈਕਵਰਡ ਲਿੰਕ ਆ ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਵੀ ਇਹ ਕਿੱਥੋਂ ਲੈ ਕੇ ਆਉਂਦੇ, ਕਿੱਥੇ ਕਿੱਥੇ ਵੇਚਦੇ ਆ, ਨਸ਼ਾ ਵੇਚਦੇ ਆ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰਾਂਗੇ। ਇਸ ਤੋਂ ਇਲਾਵਾ ਅਸੀਂ ਸੁਬਾਹ ਕਾਸੋ ਆਪਰੇਸ਼ਨ ਪਿੰਡ ਢਪਾਲੀ ਕੀਤਾ ਸੀ, ਉੱਥੇ ਅਸੀਂ ਪੰਜ ਘਰਾਂ ਦੇ ਵਿੱਚੋਂ ਸ਼ਰਾਬ ਤੇ ਨਾਨ ਜਿਹੜੀ ਭਾਰੀ ਮਾਤਰਾ ਵਿੱਚ ਬਰਾਮਦ ਕਰਕੇ ਚਾਰ ਵਿਅਕਤੀ ਅਤੇ ਇੱਕ ਉਹਨਾਂ ਵਿੱਚੋਂ ਜਿਹੜਾ ਇੱਕ ਲੇਡੀ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਵੱਖ-ਵੱਖ ਮੁਕੱਦਮੇ ਉਹਨਾਂ ਦੇ ਤਹਿਤ ਥਾਣਾ ਫੂਲ ਵਿਖੇ ਵੀ ਦਰਜ ਕੀਤੇ ਆ।
ਸਰ, ਜਿਹੜੇ ਹਿਸਾਬ ਨਾਲ ਮਾੜੇ ਅਨਸਰਾਂ ਵੱਲੋਂ ਨਸ਼ੇ ਦਾ ਧੰਦਾ ਕੀਤਾ ਜਾ ਰਿਹਾ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਇਹਨਾਂ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿਹੜਾ ਵੀ ਨਸ਼ਾ ਵੇਚਦਾ ਉਹ ਆਪਣਾ ਜਿਹੜਾ ਇਹ ਕੰਮ ਬੰਦ ਕਰ ਦੇਣ, ਨਹੀਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜਿੱਥੇ ਇਹਨਾਂ ਦਾ ਥਾਂ ਬਣਦਾ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ।
ਸਰ, ਇੱਕ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਰਾਮਪੁਰੇ ਫੂਲ ਦੇ ਵਿੱਚ, ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ?
ਇਹਦਾ ਸਾਡਾ ਇੱਥੇ ਜਿਹੜੀ ਸਾਡੀ ਸਬ ਡਿਵੀਜ਼ਨ ਹੈ, ਬਠਿੰਡਾ ਦੀ ਫੂਡ ਸਬ ਡਿਵੀਜ਼ਨ ਆ, ਇਹਦੇ ਵਿੱਚ ਭਾਈ ਰੂਪਾ ਤੇ ਇੱਥੇ ਜਿਹੜਾ ਆਪਣਾ ਗਾਂਧੀ ਬਸਤੀ ਆ ਰਾਮਪੁਰਾ, ਇੱਥੇ ਕਾਫੀ ਪਹਿਲਾਂ ਨਸ਼ੇ ਦੀਆਂ ਸ਼ਿਕਾਇਤਾਂ ਵਿਕਦੀਆਂ ਆਉਂਦੀਆਂ ਸੀ।
ਪ੍ਰਭਾਵ ਪਿਆ?
ਇੱਥੇ ਸਖਤ ਕਾਰਵਾਈ ਕੀਤੀ ਹੈ ਤੇ ਹੁਣ ਵੀ ਕਾਫੀ ਚੰਗਾ ਰਿਸਪੌਂਸ ਮਿਲ ਰਿਹਾ ਇਹਨਾਂ ਨੂੰ। ਹੁਣ ਵੀ ਜਿਸ ਤਰ੍ਹਾਂ ਕਿ ਸ਼ਰੇਆਮ ਨਸ਼ਾ ਕਿਸੇ ਨੂੰ ਮਿਲਦਾ ਸੀ, ਬਿਲਕੁਲ ਨਹੀਂ ਮਿਲ ਰਿਹਾ।